ਜਦੋਂ, ਕਿਉਂਕਿ ਫਿਰ ਆਪਾਂ ਸ਼ਾਮ ਨੂੰ ਜਦੋਂ ਆਪਾਂ ਦਰ ਤੇ ਬੈਠਾਂਗੇ ਤਾਂ ਸਾਡਾ ਪਰਮੇਸ਼ਰ ਪਿਤਾ ਵੇਖੇਗਾ, ਪਤੀ ਦੇਖੇਗਾ ਵੀ ਕਿੰਨੇ ਕੁ ਸੁਰਤ ਨੇ ਸਵਾਸ ਜਮ੍ਹਾਂ ਕਰਾਏ ਨੇ, ਖੁਸ਼ ਹੋਏਗਾ, ਅੱਜ ਇੰਨਾ ਧਨ ਖੱਟ ਕੇ ਲਿਆਏ ਨੇ। ਹਾਂਜੀ, ਤਾਂ ਉਹ ਫਿਰ ਸਾਨੂੰ ਓਨਾ ਵੱਡਾ ਤੋਹਫਾ ਦੇਣਗੇ। ਸ਼ਾਮ ਨੂੰ ਵੇਖ ਕੇ ਨਾ ਇੰਨਾ ਧਨ ਖੱਟ ਕੇ ਲਿਆਏ ਆ, ਜਮ੍ਹਾਂ ਉਹਨਾਂ ਨੇ ਕਰ ਲੈਣਾ, ਪਰ ਜਿਹੜਾ ਖੱਟ ਕੇ ਲਿਆ ਕੇ ਜਿਵੇਂ ਸ਼ਾਮ ਨੂੰ ਆਪਾਂ ਪੈਸਾ ਧੇਲਾ ਜਮ੍ਹਾਂ ਕਰਕੇ ਆਪਦੇ ਘਰ ਆ ਕੇ ਚੰਗੀ ਰੱਜ ਕੇ ਰੋਟੀ ਖਾਂਦੇ ਹਾਂ, ਮਨਪਸੰਦ ਦਾ ਫਰੂਟ ਖਾਂਦੇ ਹਾਂ, ਫਿਰ ਆਪਣੀ ਇੱਛਾ ਹੁੰਦੀ ਹੈ ਸਰਦੀਆਂ ਨੇ ਤਾਂ ਹੀਟਰ ਚਲਾਓ, ਗਰਮੀਆਂ ਨੇ ਤਾਂ ਏਸੀ ਚਲਾਓ, ਆਨੰਦ ਨਾਲ। ਫਿਰ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਵੀ ਕਮਾਈ ਕਰਕੇ ਆਏ ਨੇ ਤੇ ਫਿਰ ਉਹਨਾਂ ਅੰਦਰੋਂ ਉਡਾਰੀ ਭਰਾ ਕੇ ਤੁਹਾਨੂੰ ਉਹਨਾਂ ਨੇ ਅੰਦਰਲਾ ਗਿਆਨ ਆਪ ਦੇਣਾ ਵੀ ਆਹ ਵੇਖੋ, ਆਹ ਆਪਣਾ ਘਰ ਹੈ, ਅਨਹਦ ਸ਼ਬਦ ਦਾ ਘਰ ਹੈ। ਖੁਸ਼ ਹੋ ਕੇ ਤੁਹਾਡੇ ਨਾਲ ਵਿਚਾਰਾਂ ਕਰਨੀਆਂ ਨੇ। ਭਗਤ ਸੰਗ ਪ੍ਰਭ ਗੋਸ਼ਟ ਕਰਤ ਤੈ ਹਰਖ ਨਾ ਸੋਗ ਨਾ ਜਨਮ ਨਾ ਮਰਤ। ਤਾਂ ਬੜੇ ਵੱਡੇ ਭਾਗ ਹੋਣ। ਤਾਂ ਇਸ ਕਰਕੇ ਫਿਰ ਗੁਰਮੁਖਾਂ ਨੂੰ ਚਾਅ ਹੋ ਗਿਆ ਵੀ ਸ਼ਾਮ ਨੂੰ ਸਾਡਾ ਪਰਮੇਸ਼ਰ ਸਾਨੂੰ ਸੰਭਾਲਦਾ ਹੈ ਤੇ ਸੁਬਾਹ ਅਸੀਂ ਕਾਲ ਤੋਂ ਬਚ ਕੇ ਰਹਿਣਾ, ਸਿਮਰਨ ਕਰੀ ਜਾਣਾ, ਸਵਾਸ ਸਾਡੇ ਲੁੱਟਣ ਵਾਲੇ। ਤਾਂ ਫਿਰ ਜਦੋਂ ਤੁਸੀਂ ਨਾਮ ਨੂੰ ਸੁਣਨਾ ਆਰੰਭ ਕਰੋਗੇ, ਇਹਦੇ ਵਿੱਚੋਂ ਫਿਰ ਅੰਮ੍ਰਿਤ ਪ੍ਰਗਟ ਹੋਣਾ। ਨਾਮ ਨੂੰ ਸੁਣਨਾ ਆਰੰਭ ਕਰੋਗੇ, ਫਿਰ ਇਹਦੇ ਵਿੱਚੋਂ ਗਿਆਨ ਪ੍ਰਗਟ ਹੋਣਾ। ਕਿਉਂਕਿ ਪੰਜਾਂ ਨੇ ਰੀਲ ਚਲਾਈ ਜਾਣੀ ਆ, ਅਨਹਦ ਦੀ ਆਵਾਜ਼ ਪ੍ਰਗਟ ਹੋਣ ਤੋਂ ਬਾਅਦ ਵੀ ਉਹਨਾਂ ਨੇ ਸੁਣਨ ਨਹੀਂ ਦੇਣੀ। ਉਹ ਸਾਰੀ ਸਾਰੀ ਉਮਰ ਸ਼ਬਦ ਪ੍ਰਗਟ ਹੀ ਰਹਿੰਦਾ ਮਹਾਂਪੁਰਖਾਂ ਦੀ ਕਿਰਪਾ ਸਦਕਾ। ਤੇ ਉਹ ਕਹਿੰਦੇ ਵੀ ਚੱਲਦਾ ਤਾਂ ਹੈਗਾ ਵੀ, ਪਰ ਸਾਡੇ ਅੱਗੇ ਆ ਟੀ ਟੀ ਜੀ ਚੱਲੀ ਜਾਂਦੀ ਆ। ਉਹ ਪ੍ਰੇਮ ਨਹੀਂ ਨਾ ਪਿਆ ਤਾਂ ਉਹਨਾਂ ਨੂੰ ਟੀ ਟੀ ਲੱਗਦੀ ਆ। ਜਦੋਂ ਪ੍ਰੇਮ ਪੈ ਜਾਂਦਾ ਉਹ ਟੀ ਟੀ ਨਹੀਂ ਹੈਗੀ, ਉਹ ਦਸਵੇਂ ਘਰ ਦੀਆਂ ਮਾਲਕ ਦੇ ਮੁਖ ਦੀਆਂ ਆਵਾਜ਼ਾਂ ਆ। ਤਾਂ ਜਦੋਂ ਉਹਦੇ 'ਚ ਪ੍ਰੇਮ ਪੈ ਜਾਂਦਾ, ਉਹ ਕਹਿੰਦੇ ਇਹ ਤਾਂ ਖਜ਼ਾਨਾ ਸੀਗਾ। ਤਾਂ ਫਿਰ ਉਹਦੇ ਵਿੱਚੋਂ ਆਪਾਂ ਨੂੰ ਸਾਰਾ ਮਹਾਰਾਜ ਨੇ ਕਿਰਪਾ ਕਰੀ ਜਾਣੀ ਆ। ਔਰ ਫਿਰ ਇਹ